ਮੇਰੀਆਂ ਪਹਿਲਾਂ ਵੀ ਤੁਸੀਂ ਬਹੁਤ ਵੀਡੀਓ ਦੇਖੀਆਂ ਨੇ। ਆਹ ਕੁੱਤਾ ਡਾਕਟਰ ਜਿਹੜਾ ਭਾਨੇ ਨੂੰ ਭੌਂਕੀ ਜਾਂਦਾ, ਠੀਕ ਹੈ, ਇਹਦਾ ਕੰਮ ਹੀ ਇਹ ਹੈ ਵੀ ਇਹਦਾ ਕੰਮ ਆ ਵੱਢਣਾ, ਕੋਈ ਵੀ ਬੰਦਾ ਇਹਨੂੰ ਫਸ ਗਿਆ ਉਹਨੂੰ ਵੱਢਣਾ। ਮੈਂ ਇੱਕ ਗੱਲ ਕਹਿਣਾ, ਇਹ ਕਹਿੰਦਾ ਵੀ ਮੈਂ ਭਾਨੇ ਨੂੰ ਕਟਵਾ ਕੇ ਆਇਆ, ਉੱਥੇ ਜਾ ਕੇ ਇਹ ਕਰਿਆ, ਮੈਂ ਇਹਨੂੰ ਨੰਗਾ ਕਰਵਾਤਾ ਜੀ, ਫਲਾਨਾ ਕਰਤਾ। ਨੰਗਾ ਕਰਾ ਕੇ ਤਾਂ ਭਾਨੇ ਦਾ ਤਾਂ ਹੋਰ ਵੀ ਬਹੁਤ ਕੁਝ ਦੇਖਿਆ ਹੋਣਾ ਕਿ ਇਕੱਲਾ ਪਛਵਾੜਾ ਹੀ ਦੇਖਿਆ। ਚਲੋ ਆਪਾਂ ਖੈਰ ਉਹ ਗੱਲ ਨਹੀਂ ਕਰਦੇ, ਕਮਿਊਨਿਟੀ ਦੇ ਵਿੱਚ ਰਹਿੰਦੇ ਆ, ਬੋਲਣ ਨੂੰ ਤਾਂ ਅਸੀਂ ਵੀ ਬਹੁਤ ਕੁਝ ਬੋਲ ਸਕਦੇ ਹਾਂ, ਠੀਕ ਹੈ। ਮੈਂ ਇਹ ਕਹਿੰਦਾ ਵੀ ਇਹ ਕਹਿੰਦਾ ਮੈਂ ਉੱਥੇ ਜਾ ਕੇ ਭਾਨਾ ਕਟਵਾਤਾ ਜੀ, ਹੁਣ ਕ੍ਰੈਡਿਟ ਲੈਂਦਾ, ਮੈਂ ਚੁਕਾਤਾ ਜੀ ਭਾਨਾ ਫਲਾਨਾ ਧੇਕੜਾ ਜੇ ਵੋ। ਮੇਰੇ ਨਾਲ ਸਾਲ ਪਹਿਲਾਂ ਤੁਸੀਂ ਵੀਡੀਓ ਦੇਖੀਆਂ ਹੋਣਗੀਆਂ, ਮੈਂ ਇਹਨੂੰ ਨਾਂ ਲੈ ਕੇ ਸ਼ਰੇਆਮ ਗਾਲਾਂ ਕੱਢੀਆਂ ਨੇ ਇਹ ਬੰਦੇ ਨੂੰ। ਮੇਰਾ ਇਹਨੇ ਕੀ ਪੱਟ ਲਿਆ? ਜਦੋਂ ਇੱਕ ਮੇਰੇ ਛੋਟੇ ਯੂਟਿਊਬਰ ਦਾ ਨਹੀਂ ਇਹ ਕੁਛ ਵਿਗਾੜ ਸਕਿਆ, ਭਾਨੇ ਦਾ ਇਹ ਕੀ ਵਿਗਾੜ ਦੂਗਾ? ਕੀ ਇਹਦੇ ਤਿਲਾਂ 'ਚ ਤੇਲ ਮੈਨੂੰ ਪਤਾ ਵੀ ਕਿੰਨਾ ਕੁ ਆ, ਠੀਕ ਹੈ। ਇਹਦੇ ਕੋਲੇ ਸਿਰਫ ਇਕੱਲਾ ਭੌਂਕਣਾ। ਇਹ ਬੰਦੇ ਨੇ ਮੇਰੇ ਕੋਲੋਂ ਹੱਥ ਜੋੜ ਕੇ ਮਾਫੀ ਮੰਗੀ ਸੀਗੀ, ਠੀਕ ਹੈ, ਮਾਫੀ ਮੰਗ ਕੇ ਪੈਂਡਾ ਛਡਾਇਆ ਸੀਗਾ ਉਸ ਟਾਈਮ ਦੇ ਉੱਤੇ ਜਦੋਂ ਮੈਂ ਰਿਟ ਪਾਈ ਹੈ ਹਾਈ ਕੋਰਟ ਦੇ ਵਿੱਚ, ਤੇ ਮੈਂ ਦੁਬਾਰੇ ਵੀ ਹਾਈ ਕੋਰਟ ਦੇ ਵਿੱਚ ਹੁਣ ਰਿਟ ਪਾ ਰਿਹਾ। ਇਹਨੂੰ ਮੈਂ ਖਿੱਚੂੰਗਾ, ਠੀਕ ਹੈ, ਇਹਨੂੰ ਮੈਂ ਦੱਸੂੰਗਾ ਵੀ ਅਸਲ ਦੇ ਵਿੱਚ ਕਾਨੂੰਨ ਹੈ ਕੀ ਚੀਜ਼ ਹੈ, ਠੀਕ ਹੈ। ਅਸਲ ਦੇ ਵਿੱਚ ਇਹ ਕਾਨੂੰਨ ਦੇ ਵਿੱਚ ਅੱਜ ਤੱਕ ਫਸੀ ਨਹੀਂ। ਮੈਂ ਇਹ ਚੀਜ਼ ਇਹ ਪੁੱਛਣਾ ਚਾਹੁੰਦਾ ਵੀ ਜਿਹੜੇ ਮਨੁੱਖੀ ਅਧਿਕਾਰ ਨੇ, ਮਨੁੱਖੀ ਅਧਿਕਾਰਾਂ ਦੀ ਜਿੱਥੇ ਗੱਲ ਆਉਂਦੀ ਹੈ, ਪੰਜਾਬ ਪੁਲਿਸ ਜਿਹੜੇ ਫਿਰ ਇਹਦਾ ਮਤਲਬ ਜਿਵੇਂ ਇਹ ਸਵਾਲ ਖੜੇ ਕਰ ਰਿਹਾ ਪੰਜਾਬ ਪੁਲਿਸ ਦੇ ਉੱਤੇ ਵੀ ਮੈਂ ਉੱਥੇ ਜਾ ਕੇ ਭਾਨੇ ਨੂੰ ਨੰਗਾ ਕਰਾਇਆ, ਫਲਾਨਾ ਕਰਿਆ, ਠੀਕ ਹੈ। ਮੈਂ ਪੁਲਿਸ ਨੂੰ ਇਹ ਕਹਿਣਾ ਚਾਹੁੰਦਾ ਵੀ ਤੁਹਾਡੇ ਕੋਲੇ, ਸਾਡੇ ਕੋਲੇ ਚਸ਼ਮਦੀਦ ਗਵਾਹ ਹੈ, ਇਹ ਸਾਡਾ ਸਤਿਕਾਰਯੋਗ ਡੰਗਰ ਡਾਕਟਰ, ਇਹ ਗਵਾਹ ਬੈਠਾ, ਇਹ ਸ਼ਰੇਆਮ ਵੀਡੀਓ ਪਾ ਕੇ ਕਹਿ ਰਿਹਾ ਮੈਂ ਦੇਖਿਆ ਕੁੱਟ ਪੈਂਦੀ। ਇਹਦਾ ਮਤਲਬ ਤਾਂ ਇਹੀ ਹੈ ਵੀ ਮਨੁੱਖੀ ਅਧਿਕਾਰਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਠੀਕ ਹੈ। ਫਿਰ ਤਾਂ ਇਹਦੇ ਕੋਲੇ ਕੋਈ ਵੀਡੀਓ ਵੀ ਹੋਣੀ, ਜੇ ਇਹਦੇ ਕੋਲੇ ਕੋਈ ਸਬੂਤ ਆ ਤਾਂ ਇਹਨੂੰ ਚੱਕ ਕੇ ਲਿਆਓ, ਠੀਕ ਹੈ, ਇਹ ਚੀਜ਼ ਨੂੰ ਪੇਸ਼ ਕਰੋ। ਤੇ ਪੰਜਾਬ ਪੁਲਿਸ ਜਿਹੜੀ ਹੈਗੀ ਹੈ, ਜੋ ਵੀ ਜਦੋਂ ਬੰਦਾ ਉਹਨਾਂ ਕੋਲ ਫੜ ਲੈਂਦੇ ਆ ਰਿਮਾਂਡ ਤੇ, ਚਲੋ ਭਾਨਾ ਚੱਲ ਕੁੱਟਮਾਰ ਕੀ, ਉਹ ਤਾਂ ਬਾਅਦ ਦੀਆਂ ਗੱਲਾਂ ਨੇ, ਨਾ ਤਾਂ ਕਿਸੇ ਸਾਹਮਣੇ ਇਹ ਚੀਜ਼ਾਂ ਹੋਈਆਂ ਨਾ ਹੀ ਇਹ ਹੋਣੀਆਂ। ਪਰ ਇਹ ਜਿਹੜਾ ਗੰਦਾ ਬੰਦਾ ਇਹ ਇਹਦਾ ਕੰਮ ਹੈ ਹਰੇਕ ਤੇ ਚਿੱਕੜ ਉਠਾਉਣਾ। ਪਹਿਲਾਂ ਇਹਨੇ ਸਿੱਧੂ ਮੂਸੇ ਵਾਲੇ ਤੇ ਚਿੱਕੜ ਉਠਾਇਆ, ਠੀਕ ਹੈ, ਕਿੱਡਾ ਵੱਡਾ ਮਸਲਾ ਹੋਇਆ, ਉਹ ਬਾਈ ਤੇ ਵੀ ਚਿੱਕੜ ਉਠਾਇਆ। ਹੋਰ ਕਿੰਨੇ ਜਿੰਨੇ ਮਸਲੇ ਹੁੰਦੇ ਆ, ਇਹ ਬੰਦਾ ਟੰਗ ਅੜਾਉਂਦਾ ਹੀ ਅੜਾਉਂਦਾ। ਮੇਰੀ ਬੇਨਤੀ ਇਹ ਹੈ ਪੰਜਾਬ ਸਰਕਾਰ ਨੂੰ ਵੀ ਇਹ ਤੁਸੀਂ ਕੋਈ ਡੀਜੀਪੀ ਲਾਇਆ ਹੋਇਆ, ਤੁਸੀਂ ਕੋਈ ਐਸਐਸਪੀ ਬਣਾਇਆ ਹੋਇਆ, ਇਹ ਜਿਹੜਾ ਜਾ ਕੇ ਕਹਿੰਦਾ ਵੀ ਮੈਂ ਬੰਦਾ ਕਟਵਾਤਾ ਜੀ, ਮੈਂ ਆਹ ਕਰਤਾ, ਇਹ ਬੰਦੇ ਨੂੰ ਨੱਥ ਪਾ ਲਓ, ਠੀਕ ਹੈ। ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋਰ ਵੀ ਜਲੂਸ ਕਢਾਊਗਾ ਤੇ ਅਸੀਂ ਹਾਈ ਕੋਰਟ ਦੇ ਵਿੱਚ ਰਿਟ ਪਾਵਾਂਗੇ। ਮੈਂ ਰਿਟ ਪਾ ਕੇ ਆਉਣਾ ਮਨੁੱਖੀ ਅਧਿਕਾਰਾਂ ਤਹਿਤ ਆਪ ਜਾ ਕੇ, ਠੀਕ ਹੈ, ਵੀ ਇਸ ਮਸਲੇ ਦੀ ਜਾਂਚ ਹੋਣੀ ਚਾਹੀਦੀ ਹੈ, ਪੜਤਾਲ ਹੋਣੀ ਚਾਹੀਦੀ ਹੈ। ਜੇ ਬੰਦਾ ਗਿਆ, ਕਿਉਂਕਿ ਬੰਦਾ ਦਾਅਵੇ ਨਾਲ ਕਹਿ ਰਿਹਾ ਤਾਂ ਮੈਨੂੰ ਲੱਗਦਾ ਵੀ ਗਈ ਹੋਣਾ, ਜਿਹੜੇ ਹਿਸਾਬ ਨਾਲ ਕਹਿ ਰਿਹਾ ਮੈਂ ਜਾ ਕੇ ਆਇਆ, ਹੱਸ ਹੱਸ ਕੇ ਥਾਪੀਆਂ ਮਾਰ ਕੇ ਬੰਦਾ ਕਹਿ ਰਿਹਾ। ਜੇ ਇਹ ਗਿਆ ਤਾਂ ਕਿਵੇਂ ਗਿਆ, ਕਿਹਦੇ ਤਹਿਤ ਗਿਆ, ਕੀ ਇਹਦੇ ਕੋਲੇ ਅਧਿਕਾਰ ਆ ਜਾਣ ਦਾ, ਕੀ ਇਹ ਬਣਿਆ ਹੋਇਆ, ਕਿਹੜੀ ਇਹਦੇ ਕੋਲੇ ਪਾਵਰ ਆ ਜਿਹੜੀ ਪਾਵਰ ਤਹਿਤ ਇਹ ਜਾ ਕੇ ਉਸ ਬੰਦੇ ਨੂੰ ਕਟਵਾ ਸਕਦਾ ਜਾਂ ਕੁਝ ਵੀ ਕਰ ਸਕਦਾ, ਠੀਕ ਹੈ। ਸਿਰਫ ਔਰ ਸਿਰਫ ਇਹਦਾ ਮਸਲਾ ਮਸਲਾ ਇਹ ਹੈ ਵੀ ਮੈਂ ਹਰੇਕ ਬੰਦੇ ਦੀ ਕਿਰਦਾਰ ਕੁਸ਼ੀ ਕਰਾਂ। ਭਾਨੇ ਸਿੱਧੂ ਨਾਲ ਤੁਹਾਨੂੰ ਪਤਾ ਸਾਰਿਆਂ ਨੂੰ ਧੱਕਾ ਹੋ ਰਿਹਾ, ਇਹ ਸ਼ਰੇਆਮ ਧੱਕਾ, ਕਿਉਂਕਿ ਬਾਈ ਨੇ ਮੱਥਾ ਹੀ ਵੱਡੇ ਘਰਾਣਿਆਂ ਨਾਲ ਲਾਇਆ ਹੋਇਆ, ਠੀਕ ਹੈ। ਉਹ ਬਾਈ ਤਾਂ ਆਪਦੀ ਤਲੀ ਤੇ ਜਾਨ ਧਰ ਕੇ ਚੱਲਿਆ ਹੋਇਆ। ਸਾਡੇ ਨਾਲ ਮੁੰਡਾ ਗੱਗੀ ਬਾਈ ਚੌਵੀ ਘੰਟੇ ਬਾਈ ਨਾਲ, ਮੈਂ ਕਹਿੰਦਾ ਇੰਨਾ ਚਿਰ ਪਰਛਾਵਾਂ ਵੀ ਨਹੀਂ ਰਹਿੰਦਾ ਹੋਣਾ ਜਿੰਨਾ ਟਾਈਮ ਉਹਦੇ ਨਾਲ ਗੱਗੀ ਰਹਿੰਦਾ, ਠੀਕ ਹੈ। ਤੇ ਫੋਨ ਕਾਲਾਂ ਹੁੰਦੀਆਂ ਨੇ ਜਿਹੜੀਆਂ ਵੀ, ਜੋ ਵੀ ਗੱਲਬਾਤ ਹੁੰਦੀ ਹੈ, ਜਿੰਨੀ ਵੀ ਔਨ ਰਿਕਾਰਡ ਹੁੰਦੀ ਹੈ ਸਾਰੀ ਗੱਲ, ਤੁਸੀਂ ਐਂ ਲਾ ਲਓ, ਭਾਨੇ ਸਿੱਧੂ ਜਦੋਂ ਵੀ ਕੋਈ ਵੀਡੀਓ ਵਾਇਰਲ ਹੁੰਦੀ ਹੈ, ਅਸੀਂ ਵੀ ਕੋਈ ਚੈਨਲ ਦੇ ਉੱਤੇ, ਸਾਡੇ ਚੈਨਲ ਦੇ ਉੱਤੇ ਵੀਡੀਓ ਪੈਂਦੀਆਂ ਨੇ, ਵੀਡੀਓ ਉਹ ਬੰਦੇ ਦੀ, ਉਹ ਏਜੰਟ ਦੀ ਪੈਂਦੀ ਹੈ ਜਿਹੜਾ ਬੰਦਾ ਮੂਹਰੋਂ ਤੂੰ ਤੜੈਂਕ ਕਰਦਾ, ਤੜਿੰਗ ਹੁੰਦਾ, ਔਖਾ ਹੁੰਦਾ ਵੀ ਬਾਈ ਮੈਂ ਤਾਂ ਪੈਸੇ ਦਿੰਦਾ ਨਹੀਂ, ਮੈਂ ਤਾਂ ਠੱਗ ਆਂ ਧੱਕੇ ਨਾਲ, ਉਹ ਬੰਦੇ ਦੀ ਵੀਡੀਓ ਪੈਂਦੀ ਹੈ। ਜਿਹੜਾ ਬੰਦਾ ਆ ਕੇ ਪੈਸੇ ਦੇ ਗਿਆ ਜਾਂ ਮੋੜ ਦਿੰਦਾ ਸੀ, ਉਹ ਉਹ ਬੰਦਿਆਂ ਦੀਆਂ ਵੀਡੀਓ ਪਾਈਆਂ ਵੀ ਨਹੀਂ। ਘੱਟੋ ਘੱਟ ਦੋ ਸੌ ਚਾਰ ਸੌ ਏਜੰਟ ਅਜਿਹਾ ਜਿਹਦੀ ਕਿਸੇ ਦੀ ਵੀਡੀਓ ਪਈ ਨਹੀਂ। ਭਾਨੇ ਦੇ ਘਰੇ ਵੀ ਆਏ ਨੇ, ਕੋਈ ਏਜੰਟ ਕਹਦੇ ਵੀ ਬਾਈ ਮੈਂ ਪੈਸੇ ਵੀ ਮੋੜਤੇ ਤੇ ਮੇਰੀ ਵੀਡੀਓ ਪਾਤੀ, ਮੇਰਾ ਜਲੂਸ ਵੀ ਕੱਢਤਾ ਤੁਸੀਂ, ਠੀਕ ਹੈ। ਸਾਡਾ ਕਿਸੇ ਵੀ ਕਿਸੇ ਵੀ ਬੰਦੇ ਦਾ ਕੋਈ ਕਿਰਦਾਰ ਕੁਸ਼ੀ ਕਰਨ ਦਾ ਕੋਈ ਸਾਡਾ ਮਕਸਦ ਹੀ ਹੈ ਨਹੀਂ। ਸਾਡਾ ਇਹ ਹੈ ਵੀ ਯਾਰ ਜੇ ਕੋਈ ਬੰਦਾ ਦਰ ਤੇ ਆਉਂਦਾ, ਠੀਕ ਹੈ, ਵੀ ਉਹਦੀ ਵੀਡੀਓ ਪਾਈ ਜਾਵੇ ਤੇ ਉਹ ਬੰਦੇ ਨੂੰ ਇਨਸਾਫ ਮਿਲ ਸਕੇ, ਠੀਕ ਹੈ। ਜਦੋਂ ਥਾਣੇ ਕਚਹਿਰੀਆਂ ਦੇ ਵਿੱਚ ਇਨਸਾਫ ਨਹੀਂ ਮਿਲਦਾ, ਫਿਰ ਬੰਦਾ ਕਿਤੇ ਤਾਂ ਜਾਊਗੀ। ਧਰਨਾ ਲਾਉਣਾ ਤਾਂ ਲਾਸਟ ਹਥਿਆਰ ਆ, ਠੀਕ ਹੈ। ਜੇ ਬਾਰ 'ਚ ਧਰਨਾ ਲਾਇਆ, ਮੇਰੇ ਬਾਰ 'ਚ ਨਾ ਬਾਈ ਕਿਸੇ ਨੇ ਧਰਨਾ ਲਾਤਾ ਆ ਕੇ, ਜੇ ਉਹ ਕਹਿੰਦੀ ਆ ਵੀ ਮੇਰੇ ਬਾਰ 'ਚ ਧਰਨਾ ਸੀਗਾ ਤਾਂ ਚੱਕਿਆ ਕਿ ਜੇ ਤੇਰੇ 'ਚ ਕੋਈ ਕਾਣ ਮੀਨ ਆ ਤਾਂ ਹੀ ਤੇਰੇ ਬਾਰ 'ਚ ਧਰਨਾ ਲੱਗਿਆ, ਜੇ ਉਹ ਕੁੜੀ ਕਹਿੰਦੀ ਆ ਇਹ ਗੱਲ, ਠੀਕ ਹੈ। ਸੋ ਬੇਨਤੀ ਹੈ ਜੀ ਸਾਰਿਆਂ ਨੂੰ ਵੀ ਇਹ ਬੰਦੇ ਨੂੰ ਨੱਥ ਪਾਓ, ਇਹ ਬੰਦੇ ਦਾ ਜਲੂਸ ਕੱਢੋ ਥੋੜਾ ਜਿਹਾ ਜੱਚ ਕੇ, ਠੀਕ ਹੈ। ਤੇ ਆਉਣ ਵਾਲੇ ਦਿਨਾਂ 'ਚ ਅਸੀਂ ਇਹ ਤੇ ਕੋਈ ਸਖਤ ਤੋਂ ਸਖਤ ਕਾਰਵਾਈ ਲੈਂਦੇ ਆ ਤੇ ਐਕਸ਼ਨ ਕਰਦੇ ਆ ਕੋਈ ਨਾ ਕੋਈ। ਤੇ ਪੰਜਾਬ ਪੁਲਿਸ ਨੂੰ ਵੀ ਬੇਨਤੀ ਹੈ ਵੀ ਨੱਥ ਪਾਓ, ਠੀਕ ਹੈ। ਇਹ ਬੰਦੇ ਤੋਂ ਮਾਫੀ ਮੰਗਾ ਕੇ ਵੀਡੀਓ ਡਿਲੀਟ ਕਰਾਓ ਇਹਦੀ, ਨਹੀਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਅਸੀਂ ਪ੍ਰੋਟੈਸਟ ਵਿੱਢਾਂਗੇ ਕੋਈ ਸਖਤ ਕਾਰਵਾਈ ਕਰਾਉਣ ਵਾਸਤੇ, ਫਿਰ ਵੀ ਤੁਹਾਨੂੰ ਮੰਨਣਾ ਪਊਗਾ, ਠੀਕ ਹੈ ਜੀ। ਓਕੇ, ਸ਼ੁਕਰੀਆ। ਵੀਡੀਓ ਸ਼ੇਅਰ ਕਰ ਦਿਓ ਸਾਰੇ ਜਾਣੇ।